ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਇੱਕ ਮਾਂ ਦਾ ਧੀ ਦਾ ਗੀਤ ਕਹਿ ਸਕਦੇ ਹਾਂ, ਪੁੱਤ ਦਾ ਵੀ ਕਹਿ ਸਕਦੇ ਹਾਂ, ਮਾਂ ਪੁੱਤ ਦਾ ਜਾਂ ਮਾਂ ਧੀ ਦਾ, ਕਿਉਂਕਿ ਮਾਂ ਤਾਂ ਦੋਹਾਂ ਲਈ ਇੱਕੋ ਜਿਹੀ ਹੁੰਦੀ ਹੈ। ਜਦੋਂ ਮਾਂ ਇਸ ਦੁਨੀਆ 'ਚ ਨਾ ਹੋਵੇ ਤਾਂ ਯਾਦ ਤਾਂ ਸਾਰੇ ਕਰਦੇ ਨੇ, ਪੁੱਤ ਵੀ ਧੀਆਂ ਵੀ। ਠੀਕ ਹੈ ਵੀ ਧੀਆਂ ਨੂੰ ਥੋੜ੍ਹਾ ਜਿਹਾ ਵੱਧ ਹੁੰਦਾ ਮਾਵਾਂ ਦਾ। ਸੋ ਮੈਨੂੰ ਆਸ ਹੈ ਤੁਹਾਨੂੰ ਗੀਤ ਪਸੰਦ ਆਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਹੈਗਾ ਤਾਂ ਸੈਡ Song ਹੈ। ਮੈਂ ਵੀ ਮਨ ਤੇ ਬੜਾ ਕੰਟਰੋਲ ਜਿਹਾ ਕਰਕੇ ਗਾਉਂਦੀ ਹੁੰਦੀ ਹਾਂ। ਇੱਦਾਂ ਦੇ ਗੀਤ ਗਾਉਣੇ ਸੌਖੇ ਨਹੀਂ ਹੁੰਦੇ। ਸੋ ਕੀ ਕਹਿੰਦੀ ਹੈ ਧੀ ਮਾਂ ਨੂੰ? ਕਹਿੰਦੀ ਜੇ ਕਿਤੇ ਮਿਲੇ ਤਾਂ ਤੈਨੂੰ ਟੁੱਟੇ ਦਿਲ ਦਾ ਹਾਲ ਸੁਣਾਵਾਂ, ਰੋਵਾਂ ਤੇਰੇ ਸੀਨੇ ਤੇ ਸਿਰ ਧਰ ਕੇ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਤੂੰ ਨਾ ਬੋਲਦੀ ਮਾਏ, ਮੈਂ ਤੈਨੂੰ ਹਾਕਾਂ ਮਾਰਾਂ, ਮੇਰੀ ਨਾ ਕੋਈ ਸੁਣਦਾ, ਰੋ ਰੋ ਵਾਜਾਂ ਮਾਰਾਂ। ਤੇਰੇ ਬਾਝੋਂ ਰੋ ਰੋ ਮੁਖੜਾ ਧੋਵਾਂਗੇ, ਜੇ ਕਿਤੇ ਮਿਲ ਜੇ ਅੰਮੜੀਏ, ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ, ਜੇ ਕਿਤੇ ਮਿਲ ਜੇ ਅੰਮੜੀਏ। ਸਾਨੂੰ ਆਪਣਿਆਂ ਨੇ ਲੁੱਟਿਆ ਏਸੇ ਗੱਲ ਦੀ ਹੈਰਾਨੀ, ਪਾਈਆਂ ਤੇ ਕੀਤਾ ਮਾਣ ਉਹਨਾਂ ਨੇ ਕਦਰ ਨਾ ਜਾਣੀ। ਮਾਂ ਨੂੰ ਦਿਲ ਦੇ ਫੱਟ ਦਿਖਾ ਕੇ ਰੋਵਾਂਗੇ, ਜੇ ਕਿਤੇ ਟੱਕਰੇ ਅੰਮੜੀਏ, ਤੇਰੇ ਸੀਨੇ ਤੇ ਸਿਰ ਧਰ ਕੇ ਰੋਵਾਂਗੇ, ਜੇ ਕਿਤੇ ਮਿਲ ਜੇ ਅੰਮੜੀਏ।
ਰੋ ਰੋ ਦੇਵਾਂ ਦੁਹਾਈਆਂ, ਪੇਕਿਆਂ ਨੇ ਕਦਰਾਂ ਨਾ ਪਾਈਆਂ। ਨਿੱਕੇ ਹੁੰਦਿਆਂ ਨੂੰ ਰੋਗ ਲੱਗ ਗਏ, ਵੱਡੇ ਹੋਏ ਤਾਂ ਸਮਝਾਂ ਆਈਆਂ। ਸਿਰ ਤੇਰੇ ਸੀਨੇ ਤੇ ਧਰ ਕੇ ਰੋਵਾਂਗੇ, ਜੇ ਕਿਤੇ ਮਿਲ ਜੇ ਮਾਏ। ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ, ਜੇ ਕਿਤੇ ਮਿਲ ਜੇ ਅੰਮੜੀਏ। ਚੱਕ ਕੇ ਦੋਵੇਂ ਹੱਥ ਤੂੰ ਨਿੱਤ ਦੁਆਵਾਂ ਦਿੰਦੀ ਸੀ, ਕੋਠੇ ਉੱਤੇ ਚੜ੍ਹ ਚੜ੍ਹ ਮੇਰੀਆਂ ਰਾਵਾਂ ਵੇਂਹਦੀ ਸੀ। ਬੀਤੇ ਵੇਲੇ ਕਰਕੇ ਯਾਦ ਰੋਵਾਂਗੇ, ਜੇ ਕਿਤੇ ਮਿਲ ਜੇ ਮਾਏ। ਤੈਨੂੰ ਟੁੱਟੇ ਦਿਲ ਦਾ ਹਾਲ ਸੁਣਾ ਕੇ ਰੋਵਾਂਗੇ, ਜੇ ਕਿਤੇ ਮਿਲ ਜੇ ਅੰਮੜੀਏ।